ਪੰਜਾਬ ਤੇ ਹਰਿਆਣਾ ਦੀ ਖਨੌਰੀ ਸਰਹੱਦ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਤੀਹ ਜਨਵਰੀ ਨੂੰ ਛਿਆਹਠ ਦਿਨ ਪੂਰੇ ਹੋ ਗਏ ਨੇ। ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਮੋਰਚੇ ਦੀ ਸਫਲਤਾ ਦੇ ਲਈ ਰੱਖੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਅੱਜ ਪਾਏ ਜਾਣਗੇ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਪੁੱਜਣ ਦੀ ਉਮੀਦ ਹੈ। ਅੱਜ ਸਵੇਰੇ ਤੜਕੇ ਸੈਂਕੜੇ ਟਰੈਕਟਰ ਟਰਾਲੀਆਂ ਦਾ ਜੱਥਾ ਬਿਆਸ ਅੰਮ੍ਰਿਤਸਰ ਤੋਂ ਸ਼ੰਭੂ ਬਾਰਡਰ ਦੇ ਲਈ ਰਵਾਨਾ ਹੋਇਆ। ਇਸ ਤੋਂ ਪਹਿਲਾਂ ਬੁੱਧਵਾਰ ਨੂੰ ਇੱਕ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਰਕਾਰ ਵੱਲੋਂ ਬਣਾਈ ਕਮੇਟੀ ਨਾਲ ਗੱਲ ਕਰਨ ਦਾ ਫੈਸਲਾ ਕੀਤਾ ਹੈ। ਅਜਿਹੇ 'ਚ ਉਹਨਾਂ ਨੂੰ ਗੱਲ ਕਰਨ ਦਿਓ। ਇਸ ਦੇ ਨਾਲ ਹੀ ਅੱਜ ਕਿਸਾਨਾਂ ਦੇ ਸੈਂਕੜੇ ਟਰੈਕਟਰਾਂ ਦਾ ਕਾਫਲਾ ਅੰਮ੍ਰਿਤਸਰ ਤੋਂ ਸ਼ੰਭੂ ਲਈ ਰਵਾਨਾ ਹੋ ਗਿਆ ਹੈ। ਇਸ ਕਾਫਲੇ ਦੀ ਅਗਵਾਈ ਸਰਵਣ ਸਿੰਘ Pandher ਕਰਦੇ ਨਜ਼ਰ ਆ ਰਹੇ ਨੇ। ਉਧਰ ਇਲਾਜ ਤੋਂ ਬਾਅਦ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ, ਪਰ ਉਹਨਾਂ ਨੂੰ ਸਰੀਰਕ ਕਮਜ਼ੋਰੀ ਬਰਕਰਾਰ ਹੈ। ਬੁੱਧਵਾਰ ਨੂੰ ਕੇਂਦਰ ਦੇ ਕੁਝ ਅਧਿਕਾਰੀ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਚੰਡੀਗੜ੍ਹ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਤੇ ਉਹਨਾਂ ਦਾ ਹਾਲ ਚਾਲ ਪੁੱਛਣ ਪੁੱਜੇ ਸਨ। ਅਧਿਕਾਰੀਆਂ ਨੇ ਮੀਡੀਆ ਤੋਂ ਪੂਰੀ ਦੂਰੀ ਬਣਾਈ ਰੱਖੀ ਸੀ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਕਿਸਾਨ ਆਗੂ ਕਾਕਾ ਸਿੰਘ ਕੋਟਰਾ ਤੇ ਅਭਿਮਨਿਊ ਕੋਹਾੜ ਨੇ ਦੱਸਿਆ ਕਿ ਅਠਾਰਾਂ ਜਨਵਰੀ ਨੂੰ ਉਕਤ ਅਧਿਕਾਰੀ ਕੇਂਦਰੀ ਖੇਤੀਬਾੜੀ ਮੰਤਰਾਲੇ ਦੇ ਸੰਯੁਕਤ ਸਕੱਤਰ ਦਾ ਸੁਨੇਹਾ ਲੈ ਕੇ ਖਨੌਰੀ ਬਾਰਡਰ ਤੇ ਪੁੱਜੇ ਸਨ ਅਤੇ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦਾ ਹਾਲਚਾਲ ਪੁੱਛਿਆ। ਇਸ ਤੋਂ ਬਾਅਦ ਡੱਲੇਵਾਲ ਨੂੰ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਵਿਖੇ ਹੋਣ ਵਾਲੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੀ ਬੇਨਤੀ ਕੀਤੀ। ਉਹਨਾਂ ਦੇ ਵੱਲੋਂ ਅਧਿਕਾਰੀਆਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਜੇਕਰ ਉਹ ਸਰੀਰਕ ਤੌਰ ਤੇ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਯੋਗ ਹਨ, ਉਹ ਜ਼ਰੂਰ ਹਾਜ਼ਰ ਹੋਣਗੇ। ਰਤਨਾਪੁਰਾ ਮੋਰਚੇ ਤੇ ਗਿਆਰਾਂ ਫਰਵਰੀ ਨੂੰ ਹੋਣ ਵਾਲੀ ਮਹਾਪੰਚਾਇਤ ਦੀ ਰੂਪਰੇਖਾ ਤਿਆਰ ਕਰਨ ਲਈ ਸਮੁੱਚੀ ਕਮੇਟੀ ਦੀ ਮੀਟਿੰਗ ਹੋਈ ਅਤੇ ਫੈਸਲਾ ਕੀਤਾ ਗਿਆ ਕਿ ਗਿਆਰਾਂ ਫਰਵਰੀ ਨੂੰ ਹਰ ਪਿੰਡ ਤੋਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਰਤਨਾਪੁਰਾ ਹਰਿਆਣਾ ਮੋਰਚੇ ਤੇ ਪਹੁੰਚ ਕੇ ਮਹਾਪੰਚਾਇਤ ਨੂੰ ਸਫਲ ਬਣਾਉਣਗੇ। ਉਹਨਾਂ ਨੇ ਦੱਸਿਆ ਕਿ ਬੀਤੇ ਦਿਨ ਖਨੌਰੀ ਬਾਰਡਰ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ ਗਿਆ ਹੈ ਅਤੇ ਸਵੇਰੇ ਖਨੌਰੀ ਬਾਰਡਰ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਅਤੇ ਮੋਰਚੇ ਦੀ ਮਜ਼ਬੂਤੀ ਲਈ ਅਰਦਾਸ ਕੀਤੀ ਜਾਵੇਗੀ। ਉਧਰ ਸੁਪਰੀਮ ਕੋਰਟ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਲਾਜ ਕਰਵਾਉਣ ਤੇ ਕੇਂਦਰ ਦੇ ਵੱਲੋਂ ਚੌਦਾਂ ਫਰਵਰੀ ਨੂੰ ਚੰਡੀਗੜ੍ਹ 'ਚ ਸੱਦੀ ਗਈ ਮੀਟਿੰਗ 'ਚ ਹਿੱਸਾ ਲੈਣ ਦੀ ਇੱਛਾ ਜਤਾਉਣ ਦਾ ਨੋਟਿਸ ਲਿਆ ਹੈ। ਜਸਟਿਸ ਸੂਰਿਆਕਾਂਤ ਤੇ ਆਧਾਰਿਤ ਬੈਂਚ ਨੇ ਕਿਸਾਨਾਂ ਨਾਲ ਫਸਲਾਂ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਹੋਰ ਤਜਵੀਜ਼ਾਂ ਲਾਗੂ ਕਰਨ ਲਈ ਕੇਂਦਰ ਨੂੰ ਨਿਰਦੇਸ਼ ਦੇਣ ਸੰਬੰਧੀ ਅਰਜ਼ੀ ਤੇ ਸੁਣਵਾਈ ਮੁਲਤਵੀ ਕਰ ਦਿੱਤੀ। ਇਸ ਮਾਮਲੇ ਤੇ ਚੌਦਾਂ ਫਰਵਰੀ ਤੋਂ ਬਾਅਦ ਸੁਣਵਾਈ ਕੀਤੀ ਜਾਵੇਗੀ। ਅਦਾਲਤ ਨੇ ਕਿਹਾ ਕਿ ਉਹ ਦੁਚਿੱਤੀ ਤੋਂ ਬਚਣ ਲਈ ਕੇਂਦਰ ਤੇ ਕਿਸਾਨਾਂ ਦੀ ਮੀਟਿੰਗ ਤੱਕ ਮਾਮਲੇ ਤੇ ਸੁਣਵਾਈ ਨਹੀਂ ਕਰਨਾ ਚਾਹੁੰਦੇ।
ਗਿਆਰਾਂ ਫਰਵਰੀ ਨੂੰ ਇੱਥੇ ਇਕੱਠੇ ਹੋਏ ਸੀ, ਬਾਰਾਂ ਨੂੰ ਚਾਲੇ ਪਾਏ ਸੀ। Modi ਸਰਕਾਰ ਨੂੰ, ਦਿੱਲੀ ਦਰਬਾਰ ਨੂੰ ਸੰਦੇਸ਼ ਦੇ ਰਹੇ ਹਾਂ ਵੀ ਇੱਕ ਸਾਲ ਹੋ ਚੱਲਿਆ, ਨਾ ਅੱਕੇ ਆ, ਨਾ ਥੱਕੇ ਆ, ਨਾ ਹੌਸਲੇ ਪਸਤ ਹੋਏ ਆ ਤੇ ਨਾ ਟਾਰਗੇਟ ਭੁੱਲੇ ਆ। ਪਤਾ ਸਾਨੂੰ ਨਿਸ਼ਾਨਾ ਕੀ ਆ, ਐਮਐਸਪੀ ਲੀਗਲ ਗਰੰਟੀ ਕਾਨੂੰਨ। ਇਹ ਮੰਗ ਸਾਡੀ ਨਹੀਂ ਹੈ, ਪੂਰੇ ਦੇਸ਼ ਦੀ ਹੈ। ਜਿਹੜੇ ਕਿਸਾਨ ਮਜ਼ਦੂਰ ਇੱਥੇ ਆਏ, ਇਕੱਲੀ ਉਹਨਾਂ ਦੀ ਨਹੀਂ ਹੈ, ਤਿੰਨ ਕਰੋੜ ਪੰਜਾਬੀਆਂ ਦੀ ਤੇ ਅੱਸੀ ਕਰੋੜ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਆ। ਕਰਜ਼ਾ ਜਿਹੜਾ ਮਾਫੀ ਆ, ਇਹ ਕਰਜ਼ਾ ਮਾਫੀ ਵੀ ਦੇਸ਼ ਦੇ ਇੱਕ ਵੱਡੇ ਹਿੱਸੇ ਦੀ ਮੰਗ ਹੈਗੀ ਆ ਔਰ ਇਹ ਇਕੱਲੇ ਕਿਤੇ ਸਾਡੀ ਮੰਗ ਨਹੀਂ ਹੈਗੀ। ਹਾਂ, ਬੇਸ਼ੱਕ ਅੱਜ ਇੱਥੇ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਲੈ ਕੇ ਜਾਣ ਦਾ ਅਸੀਂ ਪੂਰਾ ਜ਼ੋਰ ਲਾਇਆ ਔਰ ਵੱਡੀ ਪੱਧਰ ਤੇ ਤੁਹਾਨੂੰ ਵਿਖਾ ਦਾਂਗੇ ਕਿੰਨੇ ਟਰੈਕਟਰ ਟਰਾਲੀਆਂ ਇੱਥੇ ਪਹੁੰਚੇ ਹੈਗੇ ਆ। ਠੀਕ ਹੈ ਜੀ। ਔਰ ਇੱਥੇ ਅੱਜ ਸਵੇਰੇ ਚਾਰ ਹਜ਼ਾਰ ਬੰਦਾ ਤੁਰ ਪਏ, ਪੰਜ ਤੁਰ ਪਏ, ਇਹ ਰਾਤ ਤੱਕ ਟਰਾਲੀਆਂ ਆ ਰਹੀਆਂ, ਛੇ ਤੁਰ ਜੂਗਾ ਇਹ ਪਤਾ ਲੱਗੂ। ਪਰ ਇਹ ਬੰਦੇ ਗਾਂਹ ਫਗਵਾੜੇ ਵੀ ਹੈਗਾ, ਉੱਥੋਂ ਵੀ, ਹੋਰ ਪੰਜਾਬ ਤੋਂ ਵੀ ਹਿੱਸੇ ਲੜਨਗੇ। ਪਰ ਇਹ ਮੰਗ ਅੱਸੀ ਕਰੋੜ ਲੋਕਾਂ ਦੀ ਗੱਲ ਕਰ ਰਹੇ, ਇਹ ਗੱਲ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਕਰ ਰਹੇ ਆ। ਇਹ ਮੰਗ ਕੱਲੀ ਸਾਡੀ ਨਹੀਂ ਹੈਗੀ। ਨਰੇਗਾ ਦੋ ਸੌ ਦਿਨ, ਇਹਦੀ ਦਿਹਾੜੀ ਚੰਗੀ, ਇਹ ਸਾਰੇ ਦੇਸ਼ ਦੇ ਮਜ਼ਦੂਰਾਂ ਦੀ ਗੱਲ ਆ। ਭਾਵੇਂ ਇੱਥੇ ਸਾਡੇ ਨਾਲ ਪੰਜ ਸੌ ਮਜ਼ਦੂਰ ਆਵੇ, ਚਾਹੇ ਹਜ਼ਾਰ ਆਵੇ, ਇਹ ਸਵੇਰੇ ਪਤਾ ਲੱਗ ਜੂ, ਪਰ ਗੱਲ ਅਸੀਂ ਸਾਰੇ ਮਜ਼ਦੂਰਾਂ ਦੀ ਕਰ ਰਹੇ ਹੈਗੇ ਆ। ਇਹ ਤੋਂ ਗਾਂਹ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਇਹਦੀ ਗੱਲ ਕਰ ਰਹੇ ਹੈਗੇ ਆ। ਇਹ ਤੋਂ ਗਾਂਹ ਫਸਲੀ ਬੀਮਾ ਯੋਜਨਾ ਜਾਂ ਜਿਹੜਾ ਨਵਾਂ ਡਰਾਫਟ ਸਰਕਾਰ ਨੇ ਲਿਆਂਦਾ ਖੇਤੀ ਮੰਡੀ ਨੂੰ ਤੋੜਨ ਵਾਲਾ, ਉਹਦੇ ਤੇ ਵੀ ਲੜ ਰਹੇ ਹੈਗੇ ਆ। ਇਹ ਤੋਂ ਗਾਹਾਂ ਜਿਹੜੇ ਪ੍ਰਚਾਰ ਜਿਹੜੇ ਜਿੰਨੇ ਵੀ ਛੋਟੀ ਦੁਕਾਨਦਾਰੀ ਆ ਦੇਸ਼ ਦੀ, ਉਹ ਛੋਟੀ ਦੁਕਾਨਦਾਰੀ ਵੱਡੇ ਕਾਰਪੋਰੇਟ ਦੇ ਮਾਲਾਂ ਨੇ ਖਾ ਲੈਣੀ ਆ, ਉਹਦੀ ਲੜਾਈ ਵੀ ਲੜ ਰਹੇ ਆ। ਇਸ ਆਸ ਨਾਲ ਵੀ ਸਾਰੇ ਉੱਠ ਕੇ ਦਿੱਲੀ ਨੂੰ ਵਧਣੇ ਇੱਕ ਦਿਨ। Modi ਜੀ ਇਹ ਚੁੱਪ ਨਹੀਂ ਰਹਿਣੇ। ਕਿਸੇ ਨੇ ਨਹੀਂ ਕਿਹਾ ਸੀ ਪੰਜਾਬ ਬੰਦ ਐ ਹੋ ਜੂ, ਹੋ ਗਿਆ ਨਾ। ਦੇਖੋ ਕਿਵੇਂ ਦਿੱਲੀ ਦੀਆਂ ਧੜਕਾਂ ਹਿਲਦੀਆਂ। ਸੋ ਮੈਂ ਦੱਸਦਾ ਜਿੱਥੇ ਮੈਂ ਖੜਾ ਵਾਂ ਇਸ ਵੇਲੇ, ਸਵਰਨ ਸਿੰਘ ਜੀ ਕੋਟਲਾ ਮੇਰੇ ਲਾਗੇ ਆ, ਜਰਮਨਜੀਤ ਸਿੰਘ ਬਡਾਲਾ, ਰਣਜੀਤ ਸਿੰਘ ਕਲੇਰਵਾਲਾ ਆਪਣੇ ਸਿਟੀ ਜ਼ੋਨ ਦੇ ਪ੍ਰਧਾਨ ਖੜੇ ਆ, ਲੋਪੋਕੇ ਸਾਹਿਬ ਖੜੇ ਆ, ਮੁਖਤਾਰ ਸਿੰਘ ਭੰਗਵਾ, ਬਾਕੀ ਸਾਰੇ ਲੀਡਰ ਵੀ ਆਏ ਹੋਏ ਆ। ਆਪਾਂ ਗੱਲਬਾਤ ਕਰਦੇ ਚੱਲਾਂਗੇ।
ਇਹਨੂੰ ਸ਼ੇਅਰ ਕਰ ਦਿਓ, ਮੇਰੇ ਕਰਕੇ ਨਾ ਸ਼ੇਅਰ ਕਰਿਓ। ਜਦੋਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਆ ਕਿਸਾਨਾਂ ਮਜ਼ਦੂਰਾਂ ਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਰਾਤ ਬੈਠਾ, ਕਿਉਂਕਿ ਇਹ ਸਾਡਾ ਆਪਣਾ ਮੀਡੀਆ ਵਾ। ਕੋਈ ਅਸੀਂ ਐਡੇ ਵੱਡੇ ਲੀਡਰ ਤਾਂ ਹੈ ਨਹੀਂਗੇ, ਜਾਂ ਸਾਡੇ ਕੋਲ ਇੰਨੇ ਜ਼ਿਆਦਾ ਕੋਈ ਪ੍ਰਚਾਰ ਦਾ ਮਾਧਿਅਮ ਨਹੀਂ ਹੈਗਾ, ਜਾਂ ਸਾਡੇ ਕੋਲੇ ਕੋਈ ਐਡਵਰਟਾਈਜ਼ ਦੇ ਜਗ੍ਹਾ ਵੀ ਸਾਡੀ ਗੱਲ ਚਲੀ ਜਾਏ। ਅਸੀਂ ਤਾਂ ਆਪਣੇ ਢੰਗ ਨਾਲ ਗੱਲ ਪਹੁੰਚਾਉਣੀ ਹੈਗੀ ਆ। ਜੇ ਤੁਸੀਂ ਪਹੁੰਚਾ ਦੋਗੇ ਤਾਂ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਹਜੇ ਪਿੰਡਾਂ ਤੋਂ ਨਹੀਂ ਤੁਰੇ, ਉਹ ਵੀ ਸਾਡੇ ਨਾਲ ਆ ਜਾਣੇ। ਹਰ ਪੰਜਾਬ ਦੇ ਪਿੰਡ 'ਚ ਇੱਕ ਟਰੈਕਟਰ ਟਰਾਲੀ ਆਉਣੀ ਚਾਹੀਦੀ। ਮੈਂ ਤੁਹਾਨੂੰ ਦੱਸੂਗਾ ਕਿੱਡਾ ਵੱਡਾ ਕਾਫਲਾ ਵਾ, ਨਾਲ ਤੁਹਾਡੇ ਨਾਲ ਚੱਲਦਾ ਜਾਊਂਗਾ, ਵਿਚਾਰ ਚਰਚਾ ਕਰਦੇ ਜਾਵਾਂਗੇ ਨਾਲੇ, ਠੀਕ ਹੈ ਜੀ। ਔਰ ਕਿਸਾਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਅੱਜ। ਤੋਂ ਲਾਈਟਮੈਨਾਂ ਵੀਰਾਂ ਨੂੰ ਜਗਾ ਲਓ, ਕਈ ਵੀਰ ਖਲੋਤੇ ਆ ਮੇਰੇ ਨਾਲ। ਇਹ ਟਾਹਲੀ ਸਾਹਿਬ ਦੇ ਸਕੱਤਰ ਸਾਹਿਬ ਆ। ਕੀ ਹਾਲ ਮਹਾਰਾਜ ਜੀ?
ਵਧੀਆ ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਕਿੰਨੇ ਦਿਨਾਂ ਦੀ ਤਿਆਰੀ ਕਰਕੇ ਆਏ ਜੀ?
ਬਾਈਆਂ ਦਲਾਂ ਦੇ ਜੀ।
ਬਾਈਆਂ ਦਿਨ ਦੀ, ਠੀਕ ਆ।
ਹਾਂਜੀ,
ਸੋ ਮੈਂ ਹੋਰ ਵੀ ਦਿਖਾਦਾ ਟਰਾਲੀ ਵਿੱਚ ਬੈਠੇ। ਔਰ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ, ਕਈ ਵਾਰੀ ਮਨ 'ਚ ਨਹੀਂ ਆਉਂਦਾ ਵੀ ਅਸੀਂ ਅੱਸੀ ਕਰੋੜ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ, ਠੀਕ, ਦੇਸ਼ ਦੀ ਜਾਂ ਮਜ਼ਦੂਰਾਂ ਦੀ ਲੜਾਈ ਵੀ ਲੜ ਰਹੇ ਹਾਂ, ਠੀਕ ਆ ਭਾਵੇਂ, ਪਰ ਇੱਕ ਵਾਰੀ ਹੁੰਦਾ ਵੀ ਜਿਵੇਂ ਇੱਥੇ ਪੰਜ ਹਜ਼ਾਰ ਬੰਦਾ ਆਊ, ਛੇ ਹਜ਼ਾਰ ਬੰਦਾ, ਇਹ ਮਨ 'ਚ ਨਹੀਂ ਆਉਂਦਾ ਵੀ ਸਾਰੇ ਨਾਲ ਆਉਣ?
ਸਾਰੇ ਦੇਸ਼ ਦੀ ਆਪਾਂ ਲੜਦੇ ਆ ਜੀ। ਹਾਂਜੀ, ਮਜ਼ਦੂਰ ਵੀ ਨਾਲ ਹੀ ਆ ਜੀ। ਹਾਂਜੀ, ਸਾਰੇ ਆ ਹੀ ਜਾਣੇ ਆਪੇ ਸਹਿਜ ਜੀ।
ਕੀ ਕੀ ਕਰੋ, ਕੀ ਕਹਿ?
ਜਿੰਨਾ ਆਪਣਾ ਲੇਟ ਹੋਣ ਡਿਆ ਮੋਰਚਾ, ਉਨਾ ਜ਼ਿਆਦਾ ਲੋਕੀ ਜਾਗਣ ਡੇ ਸਗੋਂ, ਤੇ ਸਾਨੂੰ ਜ਼ਿਆਦਾ ਫਾਇਦਾ ਹੋਣ ਡਿਆ ਜਿੰਨਾ ਲੰਮਾ ਖਿੱਚਣ ਡੇ ਸਗੋਂ।
ਅੱਛਾ, ਠੀਕ ਹੈ, ਠੀਕ ਹੈ। ਲੰਮੇ ਨਾਲ ਲੜਾਈ ਵੱਧ ਰਹੀ ਇਹਨਾਂ ਦਾ ਕਹਿਣਾ। ਆਹ ਬਜ਼ੁਰਗ ਟਰਾਲੀ 'ਚ ਖੜਾ, ਕੀ ਨਾਮ ਪਾਪਾ ਜੀ?
ਮੇਜਰ ਸਿੰਘ ਜੀ।
ਮੇਜਰ ਸਿੰਘ ਨਾਮ ਆ।
ਹਾਂਜੀ, ਸਾਹਮਣਾ ਪਿੰਡ ਵੰਚੜੀ।
ਕਿਹੜਾ ਪਿੰਡ ਆ? ਵਨ ਚੜੀ ਸਾਹਮਣਾ ਪਿੰਡ ਆ।
ਹਾਂਜੀ, ਬਿਲਕੁਲ ਕੇ ਫੁੱਲ ਆ, ਫੁੱਲ ਤਿਆਰੀ ਕੇ।
ਚੰਗੀ ਤਿਆਰੀ ਕਰਕੇ ਆਏ ਆ, ਚੜ੍ਹਦੀ ਕਲਾ 'ਚ ਆ। ਲੋਕ ਕਹਿੰਦੇ ਆ ਵੀ Modi ਨੇ ਐਮਐਸਪੀ ਦੇਣੀ ਨਹੀਂ, ਤੇ ਕੀ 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 ਅੱਛਾ ਲੈ ਕੇ ਰਹਿਣੀ ਆ।
ਹਾਂ, ਜਾਨ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਉਹ ਵਾਹ ਬਈ ਵਾਹ, ਆਹ ਆ ਵੀ ਗੱਲ ਆਹ ਵੇਖੋ ਨਾ, ਅਸਲ ਵਿੱਚ ਤੇ ਲੋਕਾਂ ਦੇ ਮਨ ਦੇ ਇਰਾਦੇ ਦੱਸਦੇ ਹੁੰਦੇ ਵੀ ਐਮਐਸਪੀ ਮਿਲਣੀ ਆ ਕਿ ਨਹੀਂ ਮਿਲਣੀ।
ਉਸ ਤੋਂ ਬਾਅਦ ਫਿਰ ਲੰਗਰ ਪ੍ਰਸ਼ਾਦਾ ਛਕਾਂਗੇ।
ਹਾਂਜੀ, ਕੋਈ ਨਹੀਂ।
ਲਾਈਵ ਸ਼ੁਰੂ ਹੋ ਗਿਆ ਵਾ।
ਸੋ ਇਸ ਕਰਕੇ ਨਾਲ ਦੇ ਨਾਲ ਜਿੱਧਰ ਮੈਂ ਚੱਲ ਰਿਹਾ, ਟਰੈਕਟਰ ਟਰਾਲੀਆਂ ਨਾਲ ਨਾਲ ਆ, ਆ ਨਾਲ ਨਾਲ ਟਰਾਲੀਆਂ ਦੀ ਲਾਈਨ ਆ, ਆ ਲਾਈਨ ਆ ਪਿੱਛੇ ਵੀ ਆ ਬਾਲਣ ਵਾਲੀ ਟਰਾਲੀ, ਇਹ ਦਿਖਣਾ ਨਹੀਂ ਹੈਗਾ ਲਾਈਟ ਦੀ ਗੱਲ, ਇਹ ਬਾਲਣ ਚੱਲਿਆ ਬਈ ਲੰਗਰਾਂ ਵਾਸਤੇ, ਬਾਲਣ ਵੀ ਬਾਈ ਰੱਖਿਆ ਹੋਇਆ।
ਭਾਈ, ਆਪਣੀਆਂ ਆਪਣੀਆਂ ਟਰਾਲੀਆਂ ਦੀਆਂ ਲਾਈਟਾਂ ਜਗਾਓ ਲਾਗੇ ਟਰੈਕਟਰਾਂ ਦੀਆਂ। ਲਾਈਵ ਸ਼ੁਰੂ ਕਰਤਾ ਵਾ ਪੰਧੇਰ ਸਾਹਿਬ ਦੇ ਪੰਧੇਰ ਪੰਧੇਰ ਪੇਜ ਤੋਂ।
ਇਹ ਬਾਲਣ ਦੀ ਟਰੈਕਟਰ ਟਰਾਲੀ ਆਪਣੇ ਲੈ ਕੇ ਆਏ ਸਿੰਘ।
ਭਾਈ, ਲਾਈਵ ਸ਼ੁਰੂ ਹੋ ਗਿਆ, ਆਪਣੀਆਂ ਆਪਣੀਆਂ ਟਰਾਲੀਆਂ ਦੇ ਕੋਲ ਖਲੋ, ਟਰੈਕਟਰਾਂ ਦੇ ਕੋਲ ਬੱਤੀਆਂ ਜਗਾ ਕੇ।
ਸੋ ਆ ਔਰ ਇਸ ਕਰਕੇ ਆ ਵੀ ਇਹ ਲਗਾਤਾਰ ਆ ਦੇਖੋ ਵੱਡੇ ਪੱਧਰ ਤੇ ਰਾਤ ਆ।
ਚੱਲ ਚੱਲ ਪਿੱਛੇ ਚੱਲ।
ਆਹ ਦੇਖੋ ਕਿਸਾਨ ਸਾਡੇ ਖੜੇ ਆ, ਠੀਕ ਆ ਜੀ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਭਈ ਆਪਣੀ ਆਪਣੀ ਟਰਾਲੀ ਦੇ ਕੋਲ ਆ ਕੇ ਖਲੋ।
ਕਿੱਥੋਂ ਆਏ ਆ? ਅਬਦਾਲ। ਮੈਂ ਚੱਲ ਕਈ ਵਾਰੀ ਪਿੰਡਾਂ 'ਚ ਗੱਲਾਂ ਕਰੀਦੀਆਂ ਵੀ ਅਸੀਂ ਲੜਾਈ ਤਾਂ ਸਾਰੇ ਪੰਜਾਬ ਦੀ ਲੜ ਰਹੇ ਹਾਂ, ਪੰਜ ਹਜ਼ਾਰ ਬੰਦਾ ਉਹ ਸੱਤ ਹਜ਼ਾਰ, ਜਿਹੜੇ ਨਹੀਂ ਹਜੇ ਅੰਦੋਲਨ ਚ ਆਉਂਦਾ, ਸਾਰਾ ਪੰਜਾਬ ਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਟਰੈਕਟਰ ਟਰਾਲੀ ਲੈ ਕੇ ਆਓ ਜਾਂ ਸਾਡੇ ਨਾਲ ਚਲੋ? ਕੀ ਮਨ ਚ ਆਉਂਦਾ ਇਹ ਗੱਲ?
ਹਾਂਜੀ, ਸਾਰਿਆਂ ਨੂੰ ਭਾਈ ਸੰਯੋਗ ਦੇਣਾ ਚਾਹੀਦਾ, ਕਿਉਂਕਿ ਇਹ ਇਕੱਲੇ ਇੱਕ ਬੰਦੇ ਦਾ ਕੰਮ ਨਹੀਂ ਹੈ ਭਾਈ।
ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਸਰ।
ਅੱਛਾ,
ਐਮਐਸਪੀ ਤੇ ਗਰੰਟੀ ਕਾਨੂੰਨ ਸਾਰਿਆਂ ਲਈ ਲਾਗੂ ਹੋਣਾ ਵਾ,
ਹਾਂਜੀ।
ਹੂੰ,
ਜੇ ਇੱਕ ਇੱਕ ਬੰਦੇ ਨੂੰ ਥੋੜਾ ਮਿਲਣਾ ਹੈ।
ਠੀਕ ਹੈ। ਚੱਲ ਕਈ ਵਾਰੀ ਇਹ ਵੀ ਲੋਕ ਕਹਿੰਦੇ ਆ ਵੀ Modi ਨੇ ਐਮਐਸਪੀ ਦੇਣੀ ਨਹੀਂ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਹਾਂਜੀ, ਦੇਣੀ ਕਿਉਂ ਨਹੀਂ? ਇਹ ਤਾਂ ਸਾਡਾ ਹੱਕ ਬਣਦਾ, ਆਪਾਂ ਲੈ ਕੇ ਛੱਡਣੀ ਹੈ ਤੇ ਦੇਣੀ ਕਿਉਂ ਨਹੀਂ?
ਅੱਛਾ ਅੱਛਾ, ਲੈ ਵਧੀਆ ਗੱਲ ਆ, ਚੜ੍ਹਦੀ ਕਲਾ ਜਾਂ ਬੰਦੇ ਬਈ। ਆਹ ਵੇਖੋ ਵੀ ਆਹ ਆਹ ਸਵਰਾਜ ਵਾਲਾ ਬਈ, ਆਹ ਲਾਈਟਾਂ ਜਗਣ ਡੀਆਂ, ਆਹ ਕਿਸਾਨ ਖੜੇ।
ਜਿਹੜੇ Pandher ਸਾਹਿਬ, ਜਿਹੜੇ ਬੰਦੇ ਕਹਿੰਦੇ ਆ ਵੀ ਨੌਜਵਾਨ ਨਹੀਂ ਹੈਗਾ, ਮਾੜਾ ਜਿਹਾ ਉਹਨਾਂ ਨੂੰ ਦਰਸ਼ਨ ਕਰਾਇਓ ਬਈ ਆਹ ਭਲਾ ਕੀ ਆ।
ਹਾਂ ਚਲੋ ਜਵਾਨੀ, ਆਹ ਜਵਾਨੀ ਆ ਬਈ, ਯੂਥ ਪੂਰਾ ਆ, ਸਾਰੇ ਯੂਥ ਆ ਜੀ, ਆ ਸਾਰੇ ਯੂਥ ਆ ਜੀ।
ਆਹ ਜਿਹੜੇ ਕਹਿੰਦੇ ਆ, ਜਿਹੜੇ ਜਿਹੜੇ
ਆਪਾਂ ਵਿਖਾਲੀ ਜਾਂਦੇ, ਆ ਵੀ ਯੂਥ ਆ ਬਈ, ਆਵੇ ਨਾਲ ਤੁਰਿਆ ਜਾਂਦਾ। ਬਹੁਤ ਵੱਡੇ ਪੱਧਰ ਤੇ ਜਵਾਨੀ ਆਈ ਹੋਈ ਆ, ਐ ਨਹੀਂ ਹੈ।
ਹੂੰ
ਆ ਲਗਾਤਾਰ ਟਰੈਕਟਰ ਟਰਾਲੀਆਂ ਵਾ। ਆ ਦੇਖੋ ਫਾਰਮ ਟਰੈਕ ਸੱਠ ਆ, ਰਾਤ ਦਾ ਸਮਾਂ ਵਾ। ਕੀ ਹਾਲ ਚਾਲ, ਕਿਹੜੇ ਪਿੰਡੋਂ ਆਏ ਆ?
ਲੁੱਦੜ ਪਿੰਡ ਜੀ, ਲੁੱਦੜ, ਲੁੱਦੜ ਪਿੰਡ ਚ।
ਹੈ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਮੇਰੇ ਵੀ, ਨੱਪੀ ਜਾਓ, Pandher Pandher ਪੇਜ ਤੇ ਸ਼ੇਅਰ ਕਰੀ ਜਾ।
ਹਾਂਜੀ ਹਾਂਜੀ।
ਅੱਛਾ ਲੁਧਿਆਣਾ ਵਾਲਿਓ, ਕਈ ਵਾਰੀ ਇਹ ਮਨ ਨਹੀਂ ਆਉਂਦਾ ਕਿ ਵੀ ਅਖਬਾਰਾਂ 'ਚ ਕਈ ਵਾਰੀ ਕਈ ਮੀਡੀਆ ਨੈਗੇਟਿਵ ਵੀ ਬੋਲਦਾ ਵੀ ਕਹਿੰਦਾ Modi ਆਂਦਾ ਵੀ ਮੰਨਣਾ ਨਹੀਂ ਹੈ ਉਹਦੇ।
ਨਹੀਂ ਮੰਨਣਾ ਕਿਉਂ ਨਹੀਂ ਜੀ, ਮੰਨੇਗਾ ਮੰਨੇਗਾ ਕਿਉਂ ਨਹੀਂ, ਅਸੀਂ ਮਨਾਉਣ ਵਾਸਤੇ ਤਾਂ ਜਾਂਦੇ ਉਹਨਾਂ ਨੂੰ।
ਅੱਛਾ ਅੱਛਾ, ਮਨਾ ਕੇ ਛੱਡੋਗੇ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਨਹੀਂ ਆਵੇ, ਮੈਂ ਕਈ ਵਾਰੀ ਸਵਾਲ ਹੁੰਦਾ ਨਾ ਵੇਖ ਲੈਂਦੇ। ਤੇ ਚਲੋ ਜਿਹੜੇ ਹਜੇ ਟਰੈਕਟਰ ਟਰਾਲੀਆਂ ਲੈ ਕੇ ਵੀ ਨਹੀਂ ਆ ਰਹੇ, ਉਹਨਾਂ ਨੂੰ ਕੀ ਕਹੋਗੇ ਪਿੰਡਾਂ 'ਚ?
ਅਸੀਂ ਤਾਂ ਹਰ ਪਿੰਡ 'ਚ ਚਾਹੁੰਦੇ ਆ ਵੀ ਸਾਰੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਟਰਾਲੀ ਟਰੈਕਟਰ ਆਉਣੇ ਚਾਹੀਦੇ, ਵੱਧ ਤੋਂ ਵੱਧ ਆਉਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਹਨਾ ਜੀ।
ਠੀਕ ਆ, ਆ ਵੀ ਯੂਥ ਆ ਭਾਈ, ਦੇਖ ਲਓ, ਆਂਦੇ ਯੂਥ ਨਹੀਂ ਆਉਂਦਾ ਹੈਗਾ।
ਹਾਂਜੀ।
ਆ ਵੀ ਇੱਧਰ ਵਿਖਾ ਲਈ ਕਾਕਾ, ਆ ਵੀ ਵੇਖ ਲਓ, ਬਿਲਕੁਲ ਨੌਜਵਾਨ ਆ, ਜਿੰਨੇ ਬਜ਼ੁਰਗ ਨੇ ਆ। ਆ ਆ ਸਾਰੀਆਂ ਟਰੈਕਟਰ ਟਰਾਲੀਆਂ ਭਾਈ, ਠੀਕ ਆ ਜੀ, ਸਾਰੀਆਂ ਟਰੈਕਟਰ ਟਰਾਲੀਆਂ ਵਾ ਲਗਾਤਾਰ।
ਆ ਪਾਪਾ ਪਾਪਾ ਸੁੱਤਾ ਪਿਆ ਜੀ ਅੱਗੇ।
ਆ ਵਿਖਾਓ ਵੀ ਮਹਾਰਾਜ, ਕਿਹੜਾ ਪਿੰਡ ਆ ਬਾਪੂ ਜੀ?
ਜੀ। ਇਹ ਜਿਸ ਪਿੰਡ ਦੇ ਵਿੱਚ ਲਕੀਰ ਖਿੱਚੀ ਸੀ ਉਹ।
ਅੱਛਾ ਮੈਨੂੰ ਪਤਾ ਨਹੀਂ, ਚੇਤਾ ਭੁੱਲ ਗਿਆ, ਕਿਹੜਾ ਪਿੰਡ ਆ? ਲੁੱਦੜ ਲਈ, ਠੀਕ ਆ ਠੀਕ ਆ, ਲੁੱਦੜ ਵਾਲਿਆ, ਚੜ੍ਹਦੀ ਕਲਾ 'ਚ ਸ਼ੇਅਰ ਕਰ ਦਿਓ ਵੀ ਬਜ਼ੁਰਗ ਤੁਹਾਡੇ ਰਾਤ ਤੁਹਾਡੀ ਲੜਾਈ ਲੜ ਰਹੇ ਆ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਬੰਦੇ ਦੇਖਣ ਬਾਈ। ਠੀਕ ਆ ਜੀ, ਗੱਲ ਜਾਵੇ ਦੁਨੀਆ ਤੱਕ। ਆ ਟਾਲੀ ਤੁਹਾਨੂੰ ਖਾਲੀ ਜਾਂਦੇ ਆ ਬਾਬੋਵਾਲ ਜੋ ਬੱਲੋ ਵਾਲੀ, ਠੀਕ ਹੈ।
ਬੱਲੋਵਾਲ
ਟਰਾਲੀਆਂ ਟਰਾਲੀਆਂ, ਇਹ ਮੈਂ ਕਿਲੋਮੀਟਰਾਂ ਤੱਕ ਤੁਹਾਨੂੰ ਐ ਟਰਾਲੀਆਂ ਮਿਲਣਗੀਆਂ। ਰਾਤ ਦਾ ਸਮਾਂ, ਇੱਥੇ ਚਲੋ ਲਾਈਟ ਹੈਗੀ ਆ, ਡੇਰਾ ਬਿਆਸ ਦੇ ਨੇੜੇ ਆ ਜਗ੍ਹਾ ਹੈਗੀ ਆ। ਵੇਖੋ ਤੁਹਾਨੂੰ ਅਰਜਨ ਖੜਾ ਬਈ, ਠੀਕ ਹੈ ਜੀ, ਅਰਜਨ ਆ ਇਹ ਕੱਥੂ ਨੰਗਲ, ਜੋਨ ਕੱਥੂ ਨੰਗਲ ਆ ਜੀ, ਠੀਕ ਹੈ ਜੀ।
ਲਾਈਵ ਸ਼ੁਰੂ ਹੋ ਗਿਆ ਵਾ। Pandher Pandher ਪੇਜ ਤੋਂ ਆਪਣੀ ਆਪਣੀਆਂ ਟਰਾਲੀਆਂ ਕੋਲੇ ਖਲੋ।
ਆ ਆ ਵੇਖੋ ਵੀ ਆ ਵੱਖਰਾ ਨਜ਼ਾਰਾ ਜੇ।
Pandher ਸਾਹਿਬ ਲਾਈਵ ਕਰਦੇ ਹੋ, ਲੈ ਰਹੇ ਟਰਾਲੀਆਂ ਕੋਲੇ।
ਆ ਕਿਸਾਨ ਜਿਹੜੇ ਆ ਆ ਬਈ ਬੈਠੇ ਆ, ਮੰਜੀਆਂ ਇੱਥੇ ਡਾਲੀਆਂ।
ਟਰੈਕਟਰਾਂ ਦੀ ਬੈਕ ਵਾਲੀ ਲਾਈਟ ਲਾ ਲਓ ਵੀਰਾਂ ਨੂੰ ਬੇਨਤੀ ਆ।
ਆ ਲੈ ਵੀ ਲਾਈਟਾਂ ਜਗਾਓ ਬਈ। ਆ ਭਾਈ ਵੇਖੋ ਮੰਜੇ ਡੱਠ ਗਏ ਆ ਤੇ ਸਿੰਘ ਸੱਜ ਗਏ ਆ। ਕੀ ਨਾਂ ਬਾਪੂ ਜੀ?
ਸਵਿੰਦਰ ਸੋ ਪਿੰਡ ਕਿਹੜਾ? ਜਹਾਂਗੀਰ। ਜਹਾਂਗੀਰ ਤੇ ਜਹਾਂਗੀਰੋਂ ਆਇਆ ਸਿੰਘ ਫਿਰ, ਠੀਕ ਆ। ਮੈਂ ਇੱਕ ਸਵਾਲ ਲਗਾਤਾਰ ਕਰਦੇ ਆ ਸਾਰਿਆਂ ਨੂੰ, ਚੱਲ ਉਹਦਾ ਲੜਾਈ ਆ ਲੱਭੀ ਆ, ਉਹ ਕਹੀ ਜਾਂਦੇ ਆ ਮੋਦੀ ਨਹੀਂ ਮੰਨਦਾ, ਕੀ ਕਹਿਣਾ ਚਾਹੋਗੇ? ਮੋਦੀ ਮਨਾਓਗੇ ਕਿਦਾਂ? ਆਂਦੇ ਆ ਪੀਟੀਵੀ ਚੈਨਲ ਬੋਲੀ ਜਾਂਦੇ ਆ।
ਮੋਦੀ ਦੇ ਧੌਣ ਤੇ ਗੋਡਾ ਰੱਖਾਂਗੇ।
ਅੱਛਾ, ਧੌਣ ਤੇ ਗੋਡਾ ਰੱਖੋਗੇ ਤੇ ਫਿਰ ਮੰਨੂਗਾ।
ਇਹ ਮਈ ਇਹ ਮਜ਼ਦੂਰ ਆ ਜੀ, ਆਂਦੇ ਕਿਸਾਨ ਮਜ਼ਦੂਰ ਘੱਟ ਹੁੰਦੇ ਆ।
ਅੱਛਾ, ਇਹ ਇਹ ਮਜ਼ਦੂਰ ਆਇਆ, ਤੁਸੀਂ ਮਜ਼ਦੂਰ ਭਰਾ ਜੇ, ਵਧੀਆ, ਬਹੁਤ ਵਧੀਆ ਬਈ, ਸ਼ੇਅਰ ਕਰ ਦਿਓ ਬਈ, ਮਜ਼ਦੂਰ ਭਰਾ ਵੀ ਆਏ ਹੋਏ ਆ ਜਿਨ੍ਹਾਂ ਦੀ ਲੜਾਈ ਲੜ ਰਹੇ, ਬਹੁਤ ਵਧੀਆ ਬਈ।
ਹਾਂਜੀ।
ਆਹ ਵੇਖੋ ਨੌਜਵਾਨ ਵੀ ਹੈਗੇ, ਇੱਧਰ ਵਿਖਾਲੀ ਬਈ, ਆਹ ਵੀ ਨੌਜਵਾਨ ਹੈਗੇ ਬਈ, ਉਧਰ ਵਿਖਾਲੀ ਬਈ, ਉਹ ਵੀ ਨੌਜਵਾਨ ਹੈਗੇ ਆ। ਤੋ ਯੂਥ ਵੀ ਆ ਰਿਹਾ, ਬੜੀ ਚੜ੍ਹਦੀ ਕਲਾ ਵਾ। ਜਿਹੜਾ ਅਸੀਂ ਦਾਅਵਾ ਕੀਤਾ ਸੀ ਸਾਡੇ ਵਰਕਰਾਂ ਨੇ ਅਣਥੱਕ ਮਿਹਨਤ ਕੀਤੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿ ਖਾਲਸਾ। ਕਿਹੜਾ ਪਿੰਡ ਆ?
ਉਹ ਪਿੰਡ ਬਾਪੂ ਵਾਲਾ ਬੰਡਾਲਾ,
ਬੰਡਾਲਾ। ਅੱਛਾ ਅੱਛਾ, ਬੰਡਾਲਾ ਬੰਡਾਲਾ ਬੰਡਾਲਾ, ਠੀਕ ਆ ਬਾਈ, ਠੀਕ ਆ।
ਬਾਪੂ ਸ਼ਹੀਦ ਹੋਇਆ ਸਾਡਾ।
ਆ ਵੇਖੋ ਆ।